ਸਾਰਗ ਮਹੱਲਾ ਤੀਜਾ। ਮਨ ਮੇਰੇ ਹਰ ਕੀ ਅਕਥ ਕਹਾਣੀ।
ਇਸ ਮਨ ਨੂੰ ਸਿੱਖਿਆ ਦਿੰਦੇ ਹੋਏ ਫਰਮਾਉਂਦੇ, ਹੇ ਮੇਰੇ ਪਿਆਰੇ ਮਨਾ, ਹਰੀ ਅਕਾਲ ਪੁਰਖ ਦੀ ਸ਼ਕਤੀ ਬਿਰਤੀ ਕਰਕੇ ਕਥਨ ਨਹੀਂ ਕੀਤੀ ਜਾ ਸਕਦੀ, ਅਕਥ ਕਥਾ ਹੈ। ਪਦਾਂ ਦੇ ਅਰਥਾਂ ਕਰਕੇ, ਪਦਾਂ ਦੇ ਯੋਜਨਾ ਕਰਕੇ ਇਸ ਪ੍ਰਕਾਰ ਕਥਨ ਨਹੀਂ ਕੀਤੀ ਜਾ ਸਕਦੀ, ਸ਼ਕਤੀ ਬਿਰਤੀ ਕਰਕੇ ਕਹਿਣ ਤੋਂ ਰਹਿਤ ਕਥਾ ਹੈ।
ਹਰ ਨਦਰ ਕਰੇ ਸੋਈ ਜਨ ਪਾਏ।
ਹਰੀ ਜਿਨ੍ਹਾਂ ਤੇ ਕਿਰਪਾ ਦ੍ਰਿਸ਼ਟੀ ਕਰਦਾ ਲੱਖਣਾ ਬਿਰਤੀ ਦੁਆਰਾ, ਉਹੀ ਜਨ ਪਾ ਸਕਦਾ ਹੈ।
ਗੁਰਮੁਖ ਵਿਰਲੇ ਜਾਣੀ।
ਕਿਸੇ ਕਿਸੇ ਬਿਰਲੇ ਗੁਰਮੁਖ ਨੇ ਜਾਣਨਾ ਕੀਤੀ ਹੈ।
ਰਹਾਉ। ਹਰ ਗਹਿਰ ਗੰਭੀਰ ਗੁਣੀ ਗਹੀਰ।
ਹਰੀ ਗਹਿਰ ਨਿਰਹਲ ਹੈ, ਗੰਭੀਰ ਡੂੰਘਾ ਹੈ, ਅਤੁੱਲ ਆਸ ਪਰਸ ਹੈ, ਗੁਣਾਂ ਦਾ ਖਜ਼ਾਨਾ ਹੈ, ਸਮੁੰਦਰ ਹੈ।
ਗੁਰ ਕੈ ਸ਼ਬਦ ਪਛਾਨਿਆ।
ਸਤਿਗੁਰਾਂ ਦੇ ਸ਼ਬਦ ਕਰਕੇ ਉਸ ਰੂਪ ਨੂੰ ਪਛਾਣਿਆ ਹੈ।
ਬਹੁ ਬਿਧ ਕਰਮ ਕਰਹਿ ਭਾਇ ਦੂਜੈ।
ਜਿਹੜੇ ਦ્વੈਤ ਭਾਜ ਲੱਗੇ ਬਹੁਤ ਵਿਧੀਆਂ ਦੇ ਨਿਰਤ ਨਿਮਿਤ ਪ੍ਰਾਸ਼ਚਿਤ ਕਾਮਕ ਨਖਿੱਧ ਆਦਿ ਕਰਮਾਂ ਨੂੰ ਕਰਦੇ ਹੈ, ਦ્વੈਤ ਭਾਜ ਲੱਗੇ ਹੋਏ।
ਬਿਨ ਸ਼ਬਦੈ ਬਉਰਾਨਿਆ।
ਸਤਿਗੁਰੂ ਦੇ ਸ਼ਬਦ ਉਪਦੇਸ਼ ਕਮਾਏ ਤੋਂ ਬਗੈਰ ਕਮਲਾ ਪੁਣਾ ਹੀ ਆ ਰਿਹਾ, ਉਹ ਬਰਾਨੇ ਕਮਲੇ ਹੋ ਰਹੇ ਹਨ।
ਹਰ ਨਾਮ ਨਾਵੈ ਸੋਈ ਜਨ ਨਿਰਮਲ।
ਹੇ ਭਾਈ, ਪਰਮੇਸ਼ਰ ਦੇ ਨਾਮ ਰੂਪੀ ਤੀਰਥ ਜਿਹੜਾ ਇਸ਼ਨਾਨ ਕਰਦਾ ਹੈ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ, ਉਹੀ ਨਿਰਮਲ ਉਜਲ ਹੁੰਦੇ ਹਨ ਪੁਰਖ।
ਫਿਰ ਮੈਲਾ ਮੂਲ ਨਾ ਹੋਈ।
ਉਹਨਾਂ ਦਾ ਮਨ ਫੇਰ ਪਾਪਾਂ ਦੀ ਮੈਲ ਕਰਕੇ ਮੂਲ ਉੱਕਾ ਹੀ ਕਦੇ ਵੀ ਕਦਾਚਿਤ ਮੈਲਾ ਨਹੀਂ ਹੁੰਦਾ ਹੈ।
ਨਾਮ ਬਿਨਾ ਸਭ ਜਗ ਹੈ ਮੈਲਾ।
ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਨਾਂ ਸਾਰਾ ਜਗਤ ਹੰਗਤਾ ਮਮਤਾ ਕਰਕੇ, ਵਿਕਾਰਾਂ ਕਰਕੇ, ਵਾਸ਼ਨਾ ਕਰਕੇ ਸਭ ਮੈਲਾ ਹੋ ਰਿਹਾ ਹੈ।
ਦੂਜੈ ਭਰਮ ਪਤ ਖੋਈ।
ਦ્વੈਤ ਭਾਵ ਵਿੱਚ ਭਰਮਦਿਆਂ ਹੋਇਆਂ ਨਾ ਆਪਣੀ ਇੱਜ਼ਤ ਹੀ ਗਵਾ ਲਈ ਵਿਕਾਰਾਂ 'ਚ ਲੱਗ ਕੇ।
ਕਿਆ ਦ੍ਰਿੜਾਂ ਕਿਆ ਸੰਗ੍ਰਹਿ ਤਿਆਗੀ।
ਉੱਥੇ ਹੰਗਤਾ ਨਹੀਂ ਰਹਿੰਦੀ ਜਦੋਂ ਮਹਾਰਾਜ ਦੇ ਚਰਨਾਂ ਜੁੜ ਜਾਈਏ। ਹਾਂਜੀ,
ਕਿਆ ਦ੍ਰਿੜਾਂ ਕਿਆ ਸੰਗ੍ਰਹਿ ਤਿਆਗੀ।
ਇੱਥੇ ਕਿਹੜੀ ਚੀਜ਼ ਨੂੰ ਭਾਈ ਦ੍ਰਿੜ ਕਰੀਏ, ਸੰਗ੍ਰਹਿ ਇਕੱਠੀ ਕਰਕੇ, ਤੇ ਕਿਹੜੀ ਚੀਜ਼ ਦਾ ਤਿਆਗ ਕਰੀਏ, ਗ੍ਰਹਿਣ ਤੇ ਤਿਆਗ ਦੀ ਹੰਗਤਾ ਹੀ ਨਹੀਂ ਰਹਿੰਦੀ, ਐਸਾ ਆਨੰਦ ਪ੍ਰਾਪਤ ਹੁੰਦਾ ਹੈ।
ਮੈਂ ਤਾਂ ਬੂਝ ਨਾ ਪਾਈ।
ਅਸੀਂ ਤਾਂ ਮਹਾਰਾਜ ਭਾਈ ਸਮਝ ਹੀ ਨਹੀਂ ਪਾਈ, ਜਿਵੇਂ ਮਹਾਰਾਜ ਸਾਹਿਬ ਰੱਖਦੇ ਹੈ ਅਸੀਂ ਤਾਂ ਉਸੇ ਤਰ੍ਹਾਂ ਰਹਿੰਦੇ ਹਾਂ। ਇਸੇ ਪ੍ਰਕਾਰ
ਕਿਆ ਦ੍ਰਿੜਾਂ ਕਿਆ ਸੰਗ੍ਰਹਿ ਤਿਆਗੀ।
ਉਹ ਕੀ ਉਪਾਸਨਾ ਨੂੰ ਦ੍ਰਿੜ ਕਰਨਗੇ, ਕੀ ਗਿਆਨ ਨੂੰ ਸੰਗ੍ਰਹਿ ਕਰਨਗੇ, ਕੀ ਉਹ ਵਿਕਾਰਾਂ ਦਾ ਤਿਆਗ ਕਰਨਗੇ।
ਮੈਂ ਤਾਂ ਬੂਝ ਨਾ ਪਾਈ।
ਜਿਨ੍ਹਾਂ ਦੇ ਅੰਦਰ ਮੈਂ ਫੁਰਦੀ ਹੈ ਉਹਨਾਂ ਨੂੰ ਬੂਝ ਸਮਝ ਹੀ ਨਹੀਂ ਪਾਈ ਵਾਹਿਗੁਰੂ ਦੇ ਸਰੂਪ ਦੀ।
ਹੋਏ ਦਇਆਲ ਕਿਰਪਾ ਕਰ ਹਰ ਜੀਉ।
ਹੇ ਹਰੀ ਜੀ, ਦਿਆਲੂ ਹੋ ਕੇ ਤੂੰ ਕਿਰਪਾ ਦੀ ਆਕਰ ਖਾਣੀ ਹੈ, ਸਾਡੇ ਤੇ ਕਿਰਪਾ ਕਰੋ।
ਨਾਮੋ ਹੋਏ ਸਖਾਈ।
ਹੇ ਮਹਾਰਾਜ, ਆਪਦੇ ਨਾਮ ਹੀ ਸਾਡਾ ਸਹਾਇਕ ਹੋਵੇ, ਮਿੱਤਰ ਹੋਵੇ, ਸਹਾਇਤਾ ਕਰੇ।
ਸੱਚਾ ਸੱਚ ਦਾਤਾ ਕਰਮ ਵਿਧਾਤਾ।
ਹੇ ਭਾਈ, ਸੱਚਾ ਪਰਮੇਸ਼ਰ ਨਿਸ਼ਚੈ ਕਰਕੇ ਦਾਤਾ ਹੈ, ਜੀਆਂ ਦੇ ਕਰਮਾਂ ਅਨੁਸਾਰ ਫਲ ਪ੍ਰਦਾਤਾ ਵੀ ਉਹ ਆਪ ਹੈ।
ਜਿਸ ਭਾਵੈ ਤਿਸ ਨਾਇ ਲਾਏ।
ਜਿਸ ਦੀ ਸਰਧਾ ਨਿਸ਼ਕਾਮ ਕਰਮ ਜੀ ਦੇ ਭਾ ਜਾਂਦੇ ਹੈ, ਉਹਨਾਂ ਨੂੰ ਗੁਰਾਂ ਦੁਆਰਾ ਅੰਮ੍ਰਿਤ ਨਾਮ ਵਿੱਚ ਮਹਾਰਾਜ ਲਾ ਦਿੰਦੇ ਹਨ।
ਗੁਰੂ ਦੁਆਰੈ ਸੋਈ ਬੂਝੈ,
ਉਹ ਭਾਈ ਸਤਿਗੁਰਾਂ ਦੁਆਰਾ ਸਮਝਦਾ ਹੈ, ਪੁੱਛਦਾ ਹੈ,
ਜਿਸਨੂੰ ਆਪ ਬੁਝਾਏ।
ਜਿਹਨੂੰ ਸੱਚੇ ਪਾਤਸ਼ਾਹ ਆਪ ਸਤਿਗੁਰੂ ਰੂਪ ਧਾਰ ਕੇ ਸਮਝਾ ਦਿੰਦੇ ਹਨ।
ਦੇਖ ਬਿਸਮਾਦ ਇਹੋ ਮਨ ਨਹੀਂ ਚੇਤੇ,
ਇਹ ਵੇਖੋ ਬਸਮਾਦ ਦੁੱਖ ਰੂਪ ਸੰਸਾਰ ਹੈ, ਇਹਨੂੰ ਦੁੱਖ ਰੂਪ ਸਮਝ ਕੇ ਮਨ ਵਾਹਿਗੁਰੂ ਨੂੰ ਕਦੇ ਚੇਤੇ ਨਹੀਂ ਕਰਦਾ। ਬਿਸਮਾਦ ਮਾਇਆ ਦੀ ਜਿਹੜੀ ਹੈਰਾਨਗੀ ਹੈ, ਇਹਦੇ 'ਚ ਸਾਰੇ ਵੇਖ ਲਓ, ਕਿੱਥੇ ਤੈਂਦੇ ਮਾਪਿਆ ਜਿਨੀ ਤੂੰ ਜਾਣੇ ਹੋਏ, ਤੈਂ ਪਾਸੋਂ ਲੱਦ ਗਏ ਤੂੰ ਅਜੇ ਨਾ ਪਤੀਣੇ ਹੋਏ। ਇਹ ਮਾਇਆ ਦੀ ਬਿਸਮਾਦ ਤਾਂ ਹੈਰਾਨਗੀ ਨਾਸਵੰਤ ਹੈ, ਇਹਨੂੰ ਵੇਖ ਕੇ ਕਦੇ ਚੇਤੇ ਨਹੀਂ ਕਰਦਾ।
ਆਵਾ ਗੌਣ ਸੰਸਾਰਾ।
ਇਹ ਆਉਣ ਜਾਣ ਵਾਲਾ ਸੰਸਾਰ ਹੈ, ਵੇਖ ਲਵੇ ਬਿਸਮਾਦ ਸਰੂਪ ਨੂੰ, ਅਚਰਜ ਰੂਪ ਨੂੰ, ਜੇ ਮਹਾਰਾਜ ਨੂੰ ਚੇਤੇ ਕਰੇ ਤਾਂ। ਇਹ ਕਦੇ ਚੇਤੇ ਹੀ ਨਹੀਂ ਕਰਦਾ ਹੈ।
ਸਤਿਗੁਰ ਸੇ ਆਵਾ ਗੌਣ ਸੰਸਾਰਾ,
ਆਓ, ਇਹ ਆਉਣ ਜਾਣ ਵਾਲਾ ਸੰਸਾਰ ਤਾਂ ਹੀ ਜੰਮਣ ਮਰਨ ਵਾਲਾ ਬਣਿਆ ਬੈਠਾ ਹੈ।
ਸਤਿਗੁਰ ਸੇਵੇ ਸੋਈ ਬੂਝੈ।
ਜਿਹੜਾ ਸਤਿਗੁਰਾਂ ਦੀ ਸੇਵਾ ਕਰੇ ਉਹੀ ਬੁੱਝੈ ਸਮਝ ਸਕਦਾ ਹੈ, ਤੁੰਗ ਪਦ ਦੇ ਲੱਖ ਅਰਥ ਨੂੰ ਬੁੱਝ ਸਕਦਾ ਹੈ, ਤਤਪਦ ਦੇ ਲੱਖ ਅਰਥ ਨੂੰ।
ਪਾਏ ਮੋਖ ਦੁਆਰਾ,
ਉਹ ਮੁਕਤੀ ਦਾ ਦੁਆਰਾ ਸੰਸਾਰ 'ਚ ਹੀ ਪਾ ਲੈਂਦਾ ਹੈ, ਦੁਆਰਿਆਂ ਵਾਲੇ ਸਰੀਰ ਤੋਂ ਮੁਕਤੀ ਪਾ ਲੈਂਦਾ ਹੈ, ਮੁਕਤੀ ਦਾ ਦੁਆਰਾ ਗਿਆਨ ਪਾ ਲੈਂਦਾ ਹੈ।
ਜਿਨ ਦਰ ਸੂਝੈ ਸੇ ਕਦੇ ਨਾ ਵਿਗਾੜੈ,
ਜਿਨ੍ਹਾਂ ਨੂੰ ਸਾਧ ਸੰਗਤ ਰੂਪੀ ਵਾਹਿਗੁਰੂ ਦਾ ਦਰ ਦਿਸਦਾ ਹੈ, ਜਿਨ੍ਹਾਂ ਨੂੰ ਦਰ ਗਿਆਨ ਰੂਪੀ ਦਰਵਾਜ਼ਾ ਦਿਸਦਾ ਹੈ, ਜਿਹਨੂੰ ਦਰ ਅੰਦਰੋਂ ਹੀ ਪਰਮੇਸ਼ਰ ਦਾ ਸਰੂਪ ਦਿਸਦਾ ਹੈ, ਇਹ ਸੰਸਾਰ ਰੂਪ ਉਹਦਾ ਦਰ ਹੈ ਪਰਮੇਸ਼ਰ ਦਾ। ਜਿਨ੍ਹਾਂ ਨੂੰ ਸੱਚਖੰਡ ਰੂਪੀ ਦਰ ਗਿਆਨ ਦੁਆਰਾ ਦਿਸਦਾ ਹੈ, ਉਹ ਕਦੇ ਕਿਸੇ ਨਾਲ ਵਿਗਾੜਦੇ ਨਹੀਂ, ਸਾਰਿਆਂ ਨਾਲ ਹੀ ਪਿਆਰ ਕਰਦੇ ਹਨ।
ਸੇ ਕਦੇ ਨਾ ਵਿਗਾੜੈ। ਸਤਿਗੁਰ ਬੂਝ ਬੁਝਾਈ,
ਇਹ ਸਤਿਗੁਰੂ ਜੀ ਨੂੰ ਬੂਝ ਸਿੱਖਿਆ ਬੁਝਾਉਣਾ ਕੀਤੀ ਹੈ।
ਸੱਚ ਸੰਜਮ ਕਰਨੀ ਕਿਰਤ ਕਮਾਵ ਹੈ।
ਉਹ ਸੱਚ ਬੋਲਦੇ ਹੈ, ਸੰਜਮ ਇੰਦਰੀਆਂ ਦਾ ਦਮਨ ਕਰਦੇ ਹੈ, ਭਗਤੀ ਦੀ ਕਿਰਤ ਨੂੰ ਕਮਾਉਂਦੇ ਹਨ।
ਆਵਣ ਜਾਣ ਰਹਾਈ,
ਇਸ ਕਰਕੇ ਉਹ ਮਹਾਂਪੁਰਖ ਆਉਣ ਜਾਣ ਤੋਂ ਰਹਿਤ ਹੋ ਗਏ ਹਨ।
ਸੇ ਦਰ ਸਾਚੈ ਸਾਚ ਕਮਾਵ ਹੈ।
ਉਹ ਸੱਚੇ ਦਰਗਾਹ 'ਚ ਸੱਚੇ ਹੈ, ਜਿਹੜੇ ਸੱਚ ਦੀ ਕਮਾਈ ਕਰਦੇ ਹਨ।
ਜਿਨ ਗੁਰਮੁਖ ਸਾਚ ਆਧਾਰਾ,
ਜਿਨ੍ਹਾਂ ਨੂੰ ਗੁਰਾਂ ਦੁਆਰਾ ਗੁਰਮੁਖਾਂ ਨੂੰ ਸੱਚੇ ਨਾਮ ਦਾ ਆਸਰਾ ਹੈ।
ਮਨਮੁਖ ਦੂਜੈ ਭਰਮ ਭੁਲਾਏ।
ਜਿਹੜੇ ਮਨਮੁਖ ਲੋਕ ਆ ਉਹ ਤਾਂ ਦੁਆਇਤ ਦੇ ਭਰਮ 'ਚ ਭੁੱਲਣ 'ਚ ਆ ਗਏ, ਭੁਲਾ ਲਏ ਦੁਆਇਤ ਨੇ।
ਨਾ ਬੂਝੈ ਵਿਚਾਰਾ,
ਭਰਮ ਦੇ ਰਹਿੰਦੇ ਜੂਨਾਂ 'ਚ ਨਹੀਂ ਵਾਹਿਗੁਰੂ ਦੇ ਸਰੂਪ ਦੀ ਵਿਚਾਰ ਨੂੰ ਬੁੱਝਦੇ, ਪੁੱਛਦੇ ਗੁਰਾਂ ਤੋਂ, ਬੁੱਝਿਆ ਸਮਝਦੇ ਨਹੀਂ ਹਨ।
ਆਪੇ ਗੁਰਮੁਖ ਆਪੇ ਦੇਵੈ,
ਆਪੇ ਆਪ ਗੁਰੂ ਸਾਹਿਬ ਮੁਖੀ ਹੈ, ਆਪ ਹੀ ਗੁਰਮੁਖ ਅਧਿਕਾਰੀਆਂ ਨੂੰ ਦੇਣ ਵਾਲਾ ਪਰਮੇਸ਼ਰ,
ਆਪੇ ਕਰ ਕਰ ਵੇਖੈ।
ਆਪ ਹੀ ਕਰਕੇ ਉਤਪਤੀ ਕਰਕੇ ਪਾਲਣਾ, ਸਾਰਿਆਂ ਨੂੰ ਵੇਖਣ ਵਾਲਾ ਵੀ ਆਪ ਹੈ। ਆਪ ਹੀ ਕਰਕੇ ਸਰਵਣ, ਆਪ ਹੀ ਕਰਕੇ ਮੰਨਣ, ਆਪ ਹੀ ਤੁੰਗ ਪਦ ਦੇ ਲੱਖ ਅਰਥ ਨੂੰ ਕਰਕੇ, ਆਪ ਹੀ ਤਤਪਦ ਦੇ ਲੱਖ ਅਰਥ ਨੂੰ ਵੇਖਣ ਵਾਲਾ ਵੀ ਆਪ ਹੀ ਹੈ।
ਨਾਨਕ ਸੇ ਜਨ ਥਾਏ ਪਏ ਹੈ,
ਸਤਿਗੁਰੂ ਜੀ ਕਹਿੰਦੇ ਉਹ ਥਾਂ ਲੇਖੇ 'ਚ ਪੈ ਗਏ ਹੈ, ਪ੍ਰਵਾਨਗੀ 'ਚ ਪੈ ਗਏ ਆ ਪੁਰਖ।
ਜਿਨ ਕੀ ਪਤ ਪਾਵੈ ਲੇਖੈ।
ਜਿਨ੍ਹਾਂ ਦੀ ਇੱਜ਼ਤ ਮਹਾਰਾਜ ਪਤ ਪਰਵਾਣਾ ਪਿੱਛੇ ਪਾਈ ਨਾਨਕ ਤੋਲਿਆ ਜਾਪੇ। ਜਿਹੀ ਜੀ ਗੁਰਮੁਖਾਂ ਦੀ ਪਿਛਲਿਆਂ ਦੀ ਜੀਵਨ ਰੂਪੀ ਪਤ ਸੀ, ਉਹੀ ਜੇ ਸਾਡੇ ਵੀ ਵੱਟਾ ਉਹ ਜਿਹਾ ਜੀਵਨ ਦਾ ਪਾ ਕੇ ਵੇਖੀਏ ਜੇ ਤਾਂ ਲੇਖੇ 'ਚ ਪ੍ਰਵਾਨਗੀ 'ਚ ਹੋ ਸਕਦੇ। ਜਿਨ੍ਹਾਂ ਦੀ ਉਹ ਇੱਜ਼ਤ ਨੂੰ ਲੇਖੇ ਪਾ ਲੈਂਦਾ, ਬਾਬਾ ਦੀਪ ਸਿੰਘ ਆਦਿਕ, ਬਾਬਾ ਮਨੀ ਸਿੰਘ ਆਦਿਕ, ਜਿਹਨੇ ਪੂਜਨੀਕ ਹੋਏ ਸ਼ਹੀਦ, ਉਹਨਾਂ ਵਰਗੇ ਜੀਵਨ ਸਾਡਾ ਹੋਵੇ ਤਾਂ ਭਾਈ ਇਸ ਪ੍ਰਕਾਰ ਜਿਨ੍ਹਾਂ ਦੀ ਲੇਖੇ ਪਦ ਪਾ ਲੈਂਦਾ ਹੈ,
ਨਾਨਕ ਸੇ ਜਨ ਥਾਏ ਪਏ ਹੈ।
ਉਹ ਥਾਂ ਲੇਖੇ 'ਚ ਪੈ ਗਏ, ਪ੍ਰਵਾਨਗੀ 'ਚ ਪੈ ਗਏ ਹਨ, ਸਰੂਪ ਰੂਪੀ ਥਾਂ ਵਿੱਚ ਪਏ ਐ।
ਜਿਨ ਕੀ ਪਤ ਜਿਨ ਕੀ ਪਤ ਪਾਵੈ ਲੇਖੈ।
ਇਉਂ ਜਿਨ੍ਹਾਂ ਦੀ ਕਰਨੀ ਰੂਪ ਪ੍ਰਤਿਸ਼ਠਾ ਨੂੰ ਮਹਾਰਾਜ ਲੇਖੇ ਪ੍ਰਵਾਨਗੀ 'ਚ ਪਾ ਲੈਂਦਾ ਹੈ।